ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਹੱਸਦੇ ਵਸਦੇ ਰੱਖਣ ਜੀ। ਇੱਥੇ ਧੋ ਰਹੀ ਸੀ ਜੀ ਮੈਂ ਕੱਪੜੇ। ਕੱਪੜੇ ਆਪਾਂ ਕੱਲ੍ਹ ਵੀ ਧੋਤੇ ਤੇ ਡੇਲੀ ਰਹਿੰਦੇ ਨੇ, ਤੇ ਅੱਜ ਦੇ ਅੱਜ ਫੇਰ ਪਾ ਲਏ ਸੀਗੇ ਜੀ ਮਸ਼ੀਨ 'ਚ। ਜੇ ਇੱਕ ਦਿਨ ਨਹੀਂ ਧੋਂਦੇ, ਫਿਰ ਅਗਲੇ ਦਿਨ ਜ਼ਿਆਦਾ ਇਕੱਠੇ ਹੋ ਜਾਂਦੇ ਨੇ। ਇੱਕ ਗਰਮੀ ਹੈ ਜੀ, ਫਿਰ ਜ਼ਿਆਦਾ ਟਾਈਮ ਲੱਗਦਾ ਧੋਣ ਨੂੰ। ਸਵੇਰੇ ਆਪਣੇ ਇੱਥੇ ਚੜ੍ਹਦੀ ਧੁੱਪ ਆ ਜਾਂਦੀ ਹੈ, ਸਵੇਰੇ ਨਹੀਂ ਧੋਤੇ ਜਾਂਦੇ, ਸ਼ਾਮ ਨੂੰ ਫਿਰ ਸੇਕ ਮਾਰਦਾ ਹੁੰਦਾ ਜੀ, ਫਿਰ ਵੀ ਧੋਣੇ ਔਖੇ ਨੇ। ਇਹ ਆਪਾਂ ਧੋ ਲੈਂਦੇ ਹਾਂ ਜੀ। ਸਵੇਰੇ ਹੋਰ ਕੰਮ ਬਹੁਤ ਹੋ ਜਾਂਦੇ ਨੇ, ਤਾਂ ਕਰਕੇ ਨਹੀਂ ਧੋਤੇ ਜਾਂਦੇ। ਜੇ ਸਵੇਰੇ ਫਿਰ ਕੱਪੜੇ ਧੋਣ ਲੱਗ ਜਾਂਦੇ, ਫਿਰ ਦੂਸਰੇ ਕੰਮ ਜ਼ਿਆਦਾ ਲੇਟ ਹੋ ਜਾਂਦੇ ਨੇ। ਵਿਹੜੇ 'ਚ ਆਪਣੇ ਚੜ੍ਹਦੀ ਧੁੱਪ ਆਉਂਦੀ ਆ ਸਾਰੇ, ਤਾਂ ਕਰਕੇ ਹੋ ਜਾਂਦੇ ਨੇ। ਜਿੱਦੇ ਕਦੇ ਟਾਈਮ ਲੱਗਦਾ, ਫਿਰ ਤਾਂ ਸਵੇਰੇ ਵੀ ਧੋ ਲੈਂਦੇ ਹਾਂ। ਸਵੇਰੇ ਵਧੀਆ ਰਹਿੰਦੇ ਨੇ ਜੀ ਧੋਣੇ, ਜੇ ਧੋਤੇ ਜਾਣ, ਮੌਸਮ ਵਧੀਆ ਹੁੰਦਾ ਸਵੇਰੇ। ਦੁਪਹਿਰੇ ਤੋਂ ਬਾਅਦ ਤਾਂ ਇੱਥੇ ਸੇਕ ਮਾਰਦਾ ਹੁੰਦਾ ਜੀ। ਤੇ ਇੱਕ ਰਿਕੁਐਸਟ ਹੈ ਜੀ ਸਾਰਿਆਂ ਨੂੰ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਦੋ ਚਿੱਟੇ ਕੱਪੜੇ ਸੀਗੇ, ਰੁਮਾਲਾਂ ਵਗੈਰਾ, ਬਨੈਣਾਂ, ਇੱਕ ਸ਼ਰਟ ਸੀ, ਉਹ ਆਪਾਂ ਪਹਿਲਾਂ ਧੋਤੀ ਸਾਬਣ ਲਾ ਕੇ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਸ਼ਰਟ ਹੀ ਥੋੜ੍ਹੀ ਜਿਹੀ ਮੈਲੀ ਹੁੰਦੀ ਹੈ। ਸ਼ਰਟ ਨੂੰ ਤੇ ਬਨੈਣਾਂ ਨੂੰ ਆਪਾਂ ਚਿੱਟੇ ਕੱਪੜਿਆਂ ਨੂੰ ਨੀਲ ਦੇ ਦਾਂਗੇ ਜੀ ਥੋੜ੍ਹਾ ਜਿਹਾ। ਇਹ ਬਾਲਟੀ 'ਚ ਪਾਣੀ ਪਾ ਲੈਂਦੇ ਹਾਂ ਅਲੱਗ ਤੋਂ, ਇਹ 'ਚ ਨੀਲ ਪਾ ਕੇ ਦੇ ਦਾਂਗੇ। ਪੀੜਕ ਜਿਹੀ ਫੜ ਜਾਂਦੇ ਨੇ ਚਿੱਟੇ ਕੱਪੜੇ ਗਰਮੀ ਕਰਕੇ, ਇਹਦੇ ਨਾਲ ਵਧੀਆ ਰਹਿੰਦੇ ਨੇ। ਦੇਵਾਂਗੇ ਥੋੜ੍ਹਾ ਜਿਹਾ ਹੀ, ਜ਼ਿਆਦਾ ਨਹੀਂ ਦਿੰਦੇ, ਇਹ ਨੀਲੇ ਜਿਹੇ ਹੋ ਜਾਂਦੇ ਨੇ ਜ਼ਿਆਦਾ। ਥੋੜ੍ਹਾ ਜਿਹਾ ਪਾ ਲਿਆ ਜੀ, ਉਜਾਲਾ ਦਿੰਦੇ ਹੁੰਦੇ ਆਪਾਂ। ਤਿੰਨ ਚਾਰ ਕੁ ਨੇ ਚਿੱਟੇ ਕੱਪੜੇ, ਕੱਢ ਕੇ ਇਹਦੇ ਵਿੱਚ ਪਾ ਦਿੰਦੇ ਆਪਾਂ ਤੇ ਬਾਕੀ ਦੇ ਮਸ਼ੀਨ 'ਚ ਪਾ ਲਾਂਗੇ। ਇੱਕ ਵਾਰੀ 'ਚ ਸੁੱਕ ਜਾਣਗੇ ਜੀ, ਇੱਕ ਵਾਰੀ 'ਚ ਧੋਤੇ ਗਏ ਨੇ ਅੱਜ, ਕੋਈ ਜ਼ਿਆਦਾ ਨਹੀਂ ਸੀਗੇ ਕੱਪੜੇ। ਜੇ ਦੋ ਦਿਨਾਂ ਦੇ ਇਕੱਠੇ ਧੋਨੇ, ਫਿਰ ਦੋ ਵਾਰ ਮਸ਼ੀਨ ਲਾਉਣੀ ਪੈਂਦੀ ਹੈ। ਇੱਕ ਦਿਨ ਦੇ ਤਾਂ ਇੱਕ ਵਾਰ 'ਚ ਧੋਤੇ ਜਾਂਦੇ ਨੇ।
ਜੇ ਕੰਮਾਂ ਨੂੰ ਲੇਟ ਹੋ ਜਾਈਏ, ਫਿਰ ਲੇਟ ਹੀ ਚੱਲੀ ਜਾਂਦਾ ਜੀ। ਅੱਜ ਬਹੁਤ ਕੰਮ ਪਏ ਸੀਗੇ ਹਜੇ ਇਹ ਕੱਪੜਿਆਂ ਤੋਂ ਬਾਅਦ। ਉੱਧਰ ਛੋਲੇ ਧਰੇ ਹੋਏ ਨੇ ਉਬਲਣੇ ਚੁੱਲ੍ਹੇ ਤੇ ਮੇਰੇ। ਦਾਲ ਬਣਾਉਣੀ ਆਪਾਂ, ਤੜਕਾ ਲਾਉਣਾ, ਇਹ ਤੜਕੇ ਦੀ ਤਿਆਰੀ ਕਰਨੀ ਹੈ ਜੀ। ਤੇ ਮੱਝਾਂ ਵੱਲ ਵੀ ਕੰਮ ਪਏ ਨੇ ਸਾਰੇ। ਨਾਲ ਆਪਾਂ ਬਾੜੀ 'ਚ ਪਾਣੀ ਛੱਡਿਆ ਹੋਇਆ, ਗੱਠਿਆਂ ਨੂੰ ਪਾਣੀ ਲਾਵਾਂਗੇ, ਫਿਰ ਗੱਠੇ ਪੱਟਾਂਗੇ ਜੀ। ਹੁਣ ਗਰਮੀ ਹੋ ਗਈ, ਫਿਰ ਖਰਾਬ ਹੋਣ ਲੱਗ ਜਾਣਗੇ ਗੱਠੇ। ਪਾਣੀ ਲਾ ਕੇ ਸੌਖੇ ਪੱਟੇ ਜਾਣਗੇ ਗਿੱਲੇ ਥਾਂ ਤਾਂ। ਸੁੱਕੇ 'ਚ ਤਾਂ ਭੂੰਕਾਂ ਟੁੱਟ ਜਾਂਦੀਆਂ ਨੇ ਉੱਪਰੋਂ। ਪੱਟ ਕੇ ਰੱਖ ਲਾਂਗੇ ਭੂੰਕਾਂ ਇੱਕ ਦੋ ਦਿਨਾਂ 'ਚ, ਫਿਰ ਹੌਲੀ ਹੌਲੀ ਤੋੜ ਲਾਂਗੇ। ਗਰਮੀ ਗਰਮੀ ਲੰਘ ਜਾਂਦੀ ਹੈ ਜੀ ਗੱਠਿਆਂ ਨਾਲ, ਘਰ ਦੇ ਗੱਠੇ ਲਾ ਕੇ। ਮੁੱਲ ਲੈਣੇ ਵੀ ਇੰਨਾ 'ਚ ਸਾਰਾ ਸਾਲ ਤਾਂ ਬਹੁਤ ਔਖੇ ਨੇ। ਸਿਆਲ ਦੇ ਵਿੱਚ ਮੁੱਲ ਲੈਣੇ ਪੈਂਦੇ ਨੇ ਜੀ, ਗਰਮੀ ਲੰਘ ਜਾਂਦੀ ਆਪਣੀ ਘਰ ਦੇ ਗੱਠਿਆਂ ਨਾਲ। ਲਸਣ ਤਾਂ ਚੱਲ ਜਾਂਦਾ ਜੀ ਸਾਰਾ ਸਾਲ, ਲਸਣ ਗਰਮੀ 'ਚ ਘੱਟ ਪੈਂਦਾ, ਸਾਗ ਵਗੈਰਾ 'ਚ ਠੰਡ 'ਚ ਵੱਧ ਪੈਂਦਾ। ਲਓ ਜੀ, ਇਹ ਸੁਕਾ ਕੇ ਆਪਾਂ ਸੁੱਕਣੇ ਪਾ ਦਾਂਗੇ। ਇੱਧਰ ਆਪਣੇ ਧਰੇ ਹੋਏ ਨੇ ਜੀ ਛੋਲੇ ਉਬਲਣੇ, ਵਿੱਚ ਆਲੂ ਪਾਏ ਹੋਏ ਨੇ, ਦੋ ਵੱਡੇ ਆਲੂ ਸੀ, ਛਿੱਲ ਕੇ ਧੋ ਕੇ ਆਪਾਂ ਕੱਟ ਕੇ ਪਾ ਦਿੱਤੇ ਨੇ ਦੋ ਦੋ ਪੀਸ ਕਰਕੇ। ਥੋੜਾ ਜਿਹਾ ਟਾਈਮ ਆਪਾਂ ਇਹਨਾਂ ਨੂੰ ਹੋਰ ਉਬਾਲ ਲੈਂਦੇ ਹਾਂ, ਫਿਰ ਤੜਕਾ ਲਾਵਾਂਗੇ। ਇੱਥੇ ਤੜਕਾ ਤਿਆਰ ਕਰਦੇ ਹਾਂ ਜੀ ਹੁਣ ਆਪਾਂ। ਛੋਲੇ ਆਪਣੇ ਧਰੇ ਹੋਏ ਨੇ ਉਬਲਣੇ ਬਾਹਰ। ਅੱਜ ਕੰਮ ਸੀਗਾ ਆਪਣਾ ਲੇਟ, ਤਾਂ ਕਰਕੇ ਆਪਾਂ ਮਿਕਸੀ ਦੇ ਨਾਲ ਪੀਸ ਲਿਆ ਮਸਾਲਾ। ਕੁੰਡੇ ਸੋਟੇ ਨਾਲ ਫਿਰ ਥੋੜਾ ਜਿਹਾ ਟਾਈਮ ਲੱਗਦਾ ਜੀ, ਹੌਲੀ ਹੌਲੀ ਬਣਦਾ। ਤੇ ਸਾਰਾ ਸਮਾਨ ਆਪਾਂ ਇਕੱਠਾ ਹੀ ਪੀਸ ਲਿਆ। ਥੋੜਾ ਜਿਹਾ ਧੋ ਕੇ ਪਾਣੀ ਪਾ ਦਿੰਦੇ ਹਾਂ। ਇੱਧਰ ਧਰਿਆ ਆਪਾਂ ਦੁੱਧ। ਢੱਕ ਲੈਂਦੇ ਹਾਂ ਇਹਨੂੰ ਆਪਾਂ। ਸਿੱਟੇ ਪੈਂਦੇ ਨੇ ਪਾਣੀ ਪਾਈ ਕਰਕੇ, ਢੱਕ ਕੇ ਪਕਾ ਲੈਂਦੇ ਹਾਂ।
ਇੱਧਰ ਆਪਾਂ ਧਰ ਲੈਂਦੇ ਹਾਂ ਪਾਣੀ ਗਰਮ ਹੋਣ ਲਈ, ਇਹਦੇ ਵਿੱਚ ਚੌਲ ਪਾਵਾਂਗੇ। ਅੱਜ ਇੰਨਾ ਕੰਮ ਉੱਪਰ ਦੀ ਲੇਟ ਹੋਇਆ ਪਿਆ, ਪਾਣੀ ਪੀਣ ਦਾ ਵੀ ਟਾਈਮ ਨਹੀਂ ਲੱਗਿਆ, ਗਲ ਸੁੱਕਿਆ ਪਿਆ। ਹੁਣ ਪਾਣੀ ਪੀਂਦੇ ਹਾਂ ਪਹਿਲਾਂ। ਇੱਕ ਬਾਟੀ ਚੌਲਾਂ ਦੀ ਲੈ ਲਈ ਆਪਾਂ, ਧੋ ਲਈ ਹੈ ਜੀ ਇਹ। ਇੱਧਰ ਦੁੱਧ ਵੀ ਆ ਰਿਹਾ ਆਪਣਾ ਬਾਹਰ ਨੂੰ। ਜੇ ਕੰਮ ਲੇਟ ਹੋ ਜਾਣ ਜੀ, ਫਿਰ ਜਿੰਨਾ ਆਪਾਂ ਜਲਦੀ ਜਲਦੀ ਕੰਮ ਮਰਜ਼ੀ ਕਰ ਲਈਏ, ਲੇਟ ਹੀ ਹੋਈ ਜਾਂਦਾ ਹੋਰ ਟਾਈਮ। ਇੱਕ ਤਾਂ ਬਾਹਰ ਬਾੜੀ 'ਚ ਪਾਣੀ ਛੱਡਿਆ ਹੋਇਆ ਜੀ, ਥੋੜ੍ਹੇ ਟਾਈਮ ਬਾਅਦ ਉਹ ਦੇਖਣ ਜਾਣਾ ਪੈਂਦਾ, ਤਾਂ ਕਰਕੇ ਕੰਮਾਂ ਨੂੰ ਟਾਈਮ ਲੱਗਦਾ। ਲੂਣ ਮਿਰਚ ਪਾ ਲੈਂਦੇ ਹਾਂ। ਕੁਛ ਲੂਣ ਆਪਣਾ ਛੋਲਿਆਂ 'ਚ ਪਾਇਆ ਹੋਇਆ, ਕੁਛ ਹਰੀਆਂ ਮਿਰਚਾਂ ਪਾਈਆਂ ਹੋਈਆਂ, ਲਾਲ ਵੀ ਘੱਟੇ ਪਾਵਾਂਗੇ ਤੇ ਹਲਦੀ ਪਾਵਾਂਗੇ। ਆਲੂ ਆਪਣੇ ਛੋਲਿਆਂ ਦੇ ਵਿੱਚ ਪਾਏ ਹੋਏ ਨੇ ਤੇ ਛਿੱਲ ਕੇ ਉਬਲਣੇ, ਉਹ ਪਾ ਲਵਾਂਗੇ ਵਿੱਚ, ਹੋਰ ਨਹੀਂ ਪਾਉਂਦੇ ਹੈਗੇ ਹੁਣ। ਇਹ ਤੜਕਾ ਪਾ ਕੇ ਆਪਾਂ ਛੋਲਿਆਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਲਈਏ ਤੇ ਚੌਲ ਬਣ ਜਾਣਗੇ ਆਪਣੇ। ਇੱਧਰੋਂ ਕੰਮ ਕਰਕੇ ਜੀ ਆਪਾਂ ਫੇਰ ਮੱਝਾਂ ਵੱਲ ਜਾਣਾ, ਕੱਖ ਕੰਡਾ ਪਾਉਣਾ ਉਹਨਾਂ ਨੂੰ ਤੇ ਕੂੜਾ ਸੁੱਟ ਕੇ ਆਉਣਾ ਜੀ ਹਜੇ। ਤੜਕਾ ਆਪਣਾ ਤਿਆਰ ਹੈ ਜੀ ਤੇ ਇੱਧਰ ਚੌਲ ਵੀ ਰਿੱਝਣ ਲੱਗ ਗਏ। ਗੈਸ ਆਪਾਂ ਘੱਟ ਕਰਤਾ, ਬਾਹਰ ਨਾ ਨਿਕਲਣੇ। ਤੜਕਾ ਪਾਇਆ ਉਹਨੇ ਬਾਹਰ ਆਪਾਂ ਚੁੱਲ੍ਹੇ ਤੇ ਛੋਲਿਆਂ 'ਚ।
ਆਲੂ ਤੇ ਛੋਲੇ ਤਾਂ ਆਪਣੇ ਰਿੱਝੇ ਹੀ ਪਏ ਨੇ ਜੀ। ਬਸ ਹੁਣ ਤਾਂ ਜਲਦੀ ਬਣ ਜੂਗੀ ਦਾਲ ਆਪਣੀ। ਆਲੂਆਂ ਨੂੰ ਆਪਾਂ ਭੰਨ ਕੇ ਪਾ ਦਿੰਦੇ ਹਾਂ ਹੁਣੀ। ਕਈ ਵਾਰ ਤਾਂ ਇੰਨੀ ਜਲਦੀ ਹੋ ਜਾਂਦੀ ਹੈ ਜੀ ਕੰਮਾਂ ਦੀ ਲੇਟ ਹੋਣ ਕਰਕੇ, ਵੀ ਜੇ ਸਪੀਡ ਆਪਣੀ ਦੁੱਗਣੀ ਹੋ ਜੇ, ਫਟਾਫਟ ਕੰਮ ਹੋ ਜਾਣ। ਥੋੜਾ ਜਿਹਾ ਪਾਣੀ ਹੋਰ ਪਾ ਦਿੰਦੇ ਆ ਇਹਦੇ ਵਿੱਚ। ਇੱਧਰ ਛੱਡਿਆ ਹੋਇਆ ਜੀ ਬਾੜੀ 'ਚ ਪਾਣੀ ਆਪਣਾ, ਦੋ ਕਿਆਰੀਆਂ ਹੀ ਰਮੀਆਂ ਨੇ ਹਜੇ। ਗਰਮੀ ਕਰਕੇ ਟਾਈਮ ਬਹੁਤ ਲੱਗਦਾ ਹੈ। ਘਰ ਵਾਲੀ ਮੋਟਰ ਤੋਂ ਹੌਲੀ ਹੌਲੀ ਆਉਂਦਾ ਪਾਣੀ। ਗਰਮੀ ਜ਼ਿਆਦੇ ਕਰਕੇ ਟਾਈਮ ਵੱਧ ਲੱਗਦਾ ਜੀ ਕਿਆਰੀ ਨੂੰ। ਦੋ ਕੱਲ੍ਹ ਨੂੰ ਰਮਾ ਲਾਂਗੇ। ਹੁਣ ਬੰਦ ਕਰ ਆਉਂਗੀ ਪਾਣੀ ਮੈਂ।